ਇੱਕ ਬਜ਼ੁਰਗ ਨੇ ਆਪਣੀ ਪੋਤਰੀ ਨੂੰ ਪੁੱਛਿਆ ਕਿ ਮੇਰੀ ਧੀ, ਅੱਜ ਕੱਲ੍ਹ ਗੁਰਦੁਆਰੇ ਕਿਉਂ ਨਹੀਂ ਜਾਂਦੀ? ਆਖਣ ਲੱਗੀ, ਦਾਦਾ ਜੀ, ਜੀਅ ਜਿਹਾ ਨਹੀਂ ਕਰਦਾ। ਉੱਥੇ ਅੱਜ ਕੱਲ੍ਹ ਗੁਰੂ ਦੇ ਸਿਧਾਂਤ ਦੀ ਗੱਲ ਘੱਟ ਤੇ ਪਾਲੀਟਿਕਸ ਜ਼ਿਆਦਾ ਡਿਸਕਸ ਹੁੰਦੀ ਹੈ। ਘਰੇਲੂ ਝਗੜੇ, ਚੁਗਲੀਆਂ, ਲੜਾਈਆਂ, ਰੌਲਾ ਰੱਪਾ, ਦਿਖਾਵਾ ਤੇ ਹੋਰ ਵੀ ਬੜਾ ਕੁਝ ਹੋਈ ਜਾਂਦਾ ਹੈ। ਇੱਦਾਂ ਲੱਗਦਾ ਹੈ ਜਿੱਦਾਂ ਗੁਰੂ ਘਰ ਬਸ ਇਹੀ ਸਭ ਕੁਝ ਲਈ ਰਹਿ ਗਿਆ ਹੋਵੇ। ਤੁਸੀਂ ਹੀ ਦੱਸੋ, ਇੱਦਾਂ ਕਿਉਂ ਹੁੰਦਾ ਹੈ? ਗਹਿਰ ਗੰਭੀਰ ਅਵਸਥਾ ਵਿੱਚ ਚਲੇ ਗਏ ਬਜ਼ੁਰਗ ਅਗਲੇ ਦਿਨ ਆਪਣੀ ਪੋਤਰੀ ਨੂੰ ਇਹ ਕਹਿ ਕੇ ਗੁਰਦੁਆਰੇ ਲੈ ਕੇ ਗਏ, ਚੱਲ ਬੀਬਾ, ਅੱਜ ਤੇਰੇ ਸਵਾਲਾਂ ਦਾ ਜਵਾਬ ਲੱਭਦੇ ਹਾਂ, ਪਰ ਤੈਨੂੰ ਮੇਰਾ ਇੱਕ ਕੰਮ ਕਰਨਾ ਪਊ। ਬਜ਼ੁਰਗ ਨੇ ਉਸ ਨੂੰ ਪਾਣੀ ਨਾਲ ਨੱਕੋ ਨੱਕ ਭਰਿਆ ਗਲਾਸ ਫੜਾ ਦਿੱਤਾ ਤੇ ਆਖਿਆ, ਪੁੱਤ, ਇਹ ਫੜ ਕੇ ਦੀਵਾਨ ਹਾਲ ਵਿੱਚ ਬੈਠੀ ਸੰਗਤ ਦੁਆਲੇ ਦੋ ਚੱਕਰ ਕੱਟ ਕੇ ਆ, ਪਰ ਇੱਕ ਚੀਜ਼ ਦਾ ਖਿਆਲ ਰੱਖੀਂ ਕਿ ਜੇ ਇੱਕ ਤੁਪਕਾ ਵੀ ਭਰੇ ਹੋਏ ਗਲਾਸ ਵਿੱਚੋਂ ਥੱਲੇ ਡੁੱਲਿਆ ਤਾਂ ਮੈਥੋਂ ਤੇਰੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ ਜਾਣਾ। ਠੀਕ ਹੈ ਦਾਦਾ ਜੀ, ਆਖ ਕੇ ਕੁੜੀ ਨੇ ਬੜੇ ਹੀ ਧਿਆਨ ਨਾਲ ਗਲਾਸ ਫੜ ਕੇ ਤੁਰਨਾ ਸ਼ੁਰੂ ਕਰ ਦਿੱਤਾ। ਕੁਝ ਚਿਰ ਮਗਰੋਂ ਚੱਕਰ ਪੂਰੇ ਕਰ ਖੁਸ਼ੀ-ਖੁਸ਼ੀ ਕੋਲ ਆ ਕੇ ਦੱਸਣ ਲੱਗੀ, ਦੇਖ ਲਓ ਦਾਦਾ ਜੀ, ਇੱਕ ਵੀ ਤਰੁਪਕਾ ਡੁੱਲਣ ਨਹੀਂ ਦਿੱਤਾ, ਹੁਣ ਦਿਓ ਮੇਰੇ ਸਵਾਲਾਂ ਦਾ ਜਵਾਬ। ਬਜ਼ੁਰਗ ਆਖਣ ਲੱਗੇ ਕਿ ਬੇਟਾ, ਜਦੋਂ ਗਲਾਸ ਫੜ ਕੇ ਤੁਰੀ ਜਾ ਰਹੀ ਸਾਂ, ਤੈਨੂੰ ਬੈਠੀ ਹੋਈ ਸੰਗਤ ਵਿੱਚ ਕੋਈ ਇਨਸਾਨ ਪਾਲੀਟਿਕਸ, ਚੁਗਲੀਆਂ ਜਾਂ ਫਿਰ ਹੋਰ ਕੋਈ ਗੱਲ ਕਰਦਾ ਸੁਣਾਈ ਦਿੱਤਾ? ਕਹਿੰਦੀ, ਨਹੀਂ ਦਾਦਾ ਜੀ, ਬਿਲਕੁਲ ਵੀ ਨਹੀਂ, ਕਿਉਂਕਿ ਤੁਰੀ ਜਾਂਦੀ ਤਾਂ ਮੇਰਾ ਸਾਰਾ ਹੀ ਧਿਆਨ ਗਲਾਸ ਵਿਚਲੇ ਪਾਣੀ ਵੱਲ ਸੀ ਕਿ ਕਿਤੇ ਕੋਈ ਪਾਣੀ ਦਾ ਤੁਪਕਾ ਥੱਲੇ ਹੀ ਨਾ ਡਿੱਗ ਜਾਵੇ। ਬਜ਼ੁਰਗ ਆਖਣ ਲੱਗੇ, ਪੁੱਤ, ਇਸੇ ਤਰ੍ਹਾਂ ਹੀ ਕੁਝ ਇਨਸਾਨਾਂ ਨੇ ਆਪਣੇ ਫਾਇਦਿਆਂ ਲਈ ਗੁਰਦੁਆਰੇ ਨੂੰ ਪਾਲੀਟਿਕਸ, ਬਿਜ਼ਨਸ, ਨਿੱਜੀ ਫਾਇਦਿਆਂ, ਚੁਗਲੀਆਂ ਤੇ ਆਪਸੀ ਵੈਰ ਵਿਰੋਧ ਦਾ ਅਖਾੜਾ ਬਣਾ ਧਰਿਆ ਹੈ। ਪਰ ਇਹ ਵਰਤਾਰਾ ਕੋਈ ਨਵਾਂ ਨਹੀਂ, ਸਗੋਂ ਸਦੀਆਂ ਤੋਂ ਇੰਝ ਹੀ ਹੁੰਦਾ ਆਇਆ ਹੈ ਤੇ ਸ਼ਾਇਦ ਅੱਗੇ ਵੀ ਹੁੰਦਾ ਰਹੇਗਾ। ਪਰ ਮਨੁੱਖ ਨੂੰ ਸਾਰਾ ਧਿਆਨ ਉਹਨਾਂ ਚੀਜ਼ਾਂ ਵੱਲੋਂ ਹਟਾ ਕੇ ਪੂਰੇ ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਂ ਨਿਕਲਦੀ ਇਲਾਹੀ ਬਾਣੀ ਦੇ ਵੱਡਮੁੱਲੇ ਪ੍ਰਵਾਹ ਵੱਲ ਲਾਉਣਾ ਚਾਹੀਦਾ ਹੈ ਤੇ ਇਹ ਬੇਹੱਦ ਜ਼ਰੂਰੀ ਵੀ ਹੈ। ਚੱਲਦੀ ਹੋਈ ਇਸ ਪਵਿੱਤਰ ਵਿਚਾਰਧਾਰਾ ਦਾ ਇੱਕ ਵੀ ਤਰੁਪਕਾ ਸਾਡੇ ਮਨ ਵਿੱਚ ਵਸਣੋਂ ਨਾ ਰਹਿ ਜਾਵੇ। ਇੱਦਾਂ ਸੋਚ ਗੁਰੂ ਘਰ ਜਾਵੇਂਗੀ ਤਾਂ ਮੈਨੂੰ ਪੂਰਾ ਯਕੀਨ ਹੈ ਤੇਰਾ ਮਨ ਕਦੀ ਵੀ ਗੁਰਦੁਆਰੇ ਤੋਂ ਬੇਮੁਖ ਨਹੀਂ ਹੋਵੇਗਾ। ਸ਼ਾਇਦ ਬਜ਼ੁਰਗਾਂ ਵੱਲੋਂ ਦਿੱਤੇ ਗਏ ਇਸ ਕੀਮਤੀ ਤਰਕ ਦੀ ਅੱਜ ਸਮੁੱਚੀ ਇਨਸਾਨੀਅਤ ਨੂੰ ਸ਼ਿੱਦਤ ਨਾਲ ਅਪਣਾਉਣ ਦੀ ਲੋੜ ਹੈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।